ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਗੁਰੂ ਜੀ ਨੂੰ ਤੱਤੀ ਲੋਅ ਉੱਤੇ ਬਿਠਾਉਣਾ। ਦੂਸਰੇ ਦਿਨ ਜਦ ਚੰਦੂ ਨੇ ਵੇਖਿਆ ਕਿ ਇਹ ਜਿਉਂ ਦੇ ਤਿਉਂ ਹੀ ਆਪਣੇ ਹੱਠ ਵਿੱਚ ਪੱਕੇ ਹਨ, ਤਾਂ ਉਸ ਨੇ ਇੱਕ ਲੋਅ ਤੱਤੀ ਕਰਾ ਕੇ ਗੁਰੂ ਜੀ ਨੂੰ ਉਸ ਉੱਪਰ ਬਿਠਾ ਦਿੱਤਾ। ਤੱਤੀ ਲੋਅ ਉੱਤੇ ਗੁਰੂ ਜੀ ਦੇ ਸਰੀਰ ਦਾ ਮਾਸ ਸੜ ਰਿਹਾ ਸੀ, ਪਰ ਗੁਰੂ ਜੀ ਸੀ ਨਹੀਂ ਸਨ ਉਚਾਰਦੇ। ਅਡੋਲ ਪ੍ਰਭੂ ਵਿੱਚ ਲਿਵ ਲਾ ਕੇ ਬੈਠੇ ਹੋਏ ਸਨ। ਵੇਖਣ ਸੁਣਨ ਵਾਲੇ ਲੋਕ ਹਾਹਾਕਾਰ ਕਰ ਉੱਠੇ। ਇਸ ਗੱਲ ਦੀ ਜਦ ਸਾਈਂ ਮੀਆਂ ਮੀਰ ਜੀ ਨੂੰ ਖਬਰ ਹੋਈ ਤਾਂ ਉਹ ਆਪ ਚੱਲ ਕੇ ਗੁਰੂ ਜੀ ਪਾਸ ਆਏ ਅਤੇ ਆਪ ਜੀ ਨੂੰ ਇਤਨੇ ਕਸ਼ਟ ਵਿੱਚ ਵੇਖ ਕੇ ਕਿਹਾ, ਮਹਾਰਾਜ, ਇਹ ਕੀ ਭਾਣਾ ਵਰਤਾ ਰਹੇ ਹੋ? ਇਹਨਾਂ ਦੁਸ਼ਟਾਂ ਦਾ ਨਾਸ ਕਿਉਂ ਨਹੀਂ ਕਰਦੇ? ਗੁਰੂ ਜੀ ਨੇ ਕਿਹਾ, ਸਾਈਂ ਜੀ, ਇਹ ਕਰਤਾਰ ਦੇ ਭਾਣੇ ਅੰਦਰ ਖੇਡ ਹੋ ਰਹੀ ਹੈ, ਇਹਨਾਂ ਦੇ ਕੁਝ ਵੱਸ ਨਹੀਂ ਹੈ। ਇਹ ਉੱਤਰ ਸੁਣ ਕੇ ਸਾਈਂ ਜੀ ਨਮਸਕਾਰ ਕਰਕੇ ਧੰਨ ਧੰਨ ਕਹਿੰਦੇ ਹੋਏ ਆਪਣੇ ਅਸਥਾਨ ਤੋਂ ਚਲੇ ਗਏ। ਉਧਰ ਦੁਸ਼ਟ ਨੇ ਦੁਸ਼ਟ ਚੰਦੂ ਨੇ ਆਪਣੇ ਘਰ ਜਾ ਕੇ ਸਲਾਹ ਕੀਤੀ ਕਿ ਗੁਰੂ ਜੀ ਇਤਨੇ ਕਸ਼ਟ ਸਖਤ ਤਸੀਹਿਆਂ ਨਾਲ ਵੀ ਮੇਰੇ ਅੱਗੇ ਨਹੀਂ ਝੁਕੇ, ਹੁਣ ਇਹਨਾਂ ਨੂੰ ਗਊ ਦੇ ਕੱਚੇ ਚਮੜੇ ਵਿੱਚ ਬੰਦ ਕਰਕੇ ਇਹਨਾਂ ਦਾ ਧਰਮ ਭ੍ਰਿਸ਼ਟ ਕਰਨਾ ਕਰਕੇ ਮਾਰਨਾ ਚਾਹੀਦਾ ਹੈ। ਉਪਰੰਤ ਉਸਨੇ ਆਪਣੇ ਇੱਕ ਆਦਮੀ ਨੂੰ ਕਿਹਾ ਕਿ ਸਵੇਰੇ ਕਿਸੇ ਚੂਹੜੇ ਨੂੰ ਆਖ ਕੇ ਤਾਜ਼ੀ ਮੋਈ ਗਊ ਦਾ ਚਮੜਾ ਉਤਾਰ ਕੇ ਲੈ ਆਉਣਾ ਤੇ ਇਹਨਾਂ ਨੂੰ ਉਸ ਵਿੱਚ ਮੜਾ ਦੇਣਾ। ਇਹ ਗੱਲ ਜਦ ਰਾਤ ਨੂੰ ਆਪਣੇ ਘਰ ਚੰਦੂ ਨੂੰ ਚੰਦੂ ਦੀ ਨੂੰਹ ਨੇ ਸੁਣੀ ਤਾਂ ਉਹ ਅੱਧੀ ਰਾਤ ਨੂੰ ਉੱਠ ਕੇ ਆਈ। ਸਿਪਾਹੀਆਂ ਨੂੰ ਕੁਝ ਸੋਨੇ ਦੇ ਗਹਿਣਿਆਂ ਦਾ ਲਾਲਚ ਦੇ ਕੇ ਗੁਰੂ ਜੀ ਪਾਸ ਜਾ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਹੁਣ ਮੇਰੇ ਪਾਪੀ ਸਹੁਰੇ ਨੇ ਆਪ ਜੀ ਨੂੰ ਸਵੇਰੇ ਗਊ ਦੇ ਕੱਚੇ ਚਮੜੇ ਵਿੱਚ ਬੰਦ ਕਰਨ ਦਾ ਹੁਕਮ ਦੇ ਦਿੱਤਾ ਹੈ। ਆਪ ਘਟ ਘਟ ਦੀ ਜਾਣਨਹਾਰ ਹੋ, ਅੰਤਰਜਾਮੀ ਹੋ, ਜਿਵੇਂ ਕਰਨਾ ਚਾਹੋ ਕਰਨਾ, ਮੇਰਾ ਕੋਈ ਵੱਸ ਨਹੀਂ ਚੱਲਦਾ, ਮੈਂ ਬਹੁਤ ਦੁਖੀ ਹਾਂ।
ਗੁਰੂ ਜੀ ਨੇ ਕਿਹਾ, ਬੇਟਾ, ਤੂੰ ਚਿੰਤਾ ਨਾ ਕਰ, ਆਪਣੇ ਘਰ ਜਾ ਕੇ ਆਰਾਮ ਨਾਲ ਬੈਠ, ਸਾਨੂੰ ਕੋਈ ਕਸ਼ਟ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।